ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸੁਖਦੀਪ ਢਿੱਲੋਂ, Traveler Sukhdeepdhillon। ਤੇ ਦੋਸਤੋ ਆਪਣੀ ਚੱਲ ਰਹੀ ਹੈ cyccling. ਤੁਸੀਂ ਦੇਖ ਰਹੇ ਹੋ cyccling, ਜਿਹੜਾ ਹੈਗਾ ਸਾਈਕਲ ਟਰੈਕ ਬਠਿੰਡੇ ਦਾ ਫੇਮਸ ਟਰੈਕ ਬਣਿਆ ਹੋਇਆ ਹੈ ਨਹਿਰ ਦੇ ਕੰਢੇ ਤੇ। ਤੇ ਆਜੋ ਫਿਰ ਕਰਦੇ ਹਾਂ cyccling ਤੇ ਨਾਲ ਹੀ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਦੋਸਤੋ ਆਪਾਂ ਪਹੁੰਚ ਗਏ ਬਠਿੰਡਾ ਸਾਈਕਲ ਟਰੈਕ, ਜਿਹੜਾ ਬਠਿੰਡਾ ਸਾਈਕਲ ਟਰੈਕ ਬਣਿਆ ਹੋਇਆ ਰਿੰਗ ਰੋਡ ਤੋਂ ਲੈ ਕੇ ਸਮਝ ਲਓ ਤੁਸੀਂ ਨਹਿਰੇ ਨਹਿਰ ਰੋਜ਼ ਗਾਰਡਨ ਵਾਲੀ ਸਾਈਡ। ਬਹੁਤ ਸੋਹਣਾ ਜਿਹੜਾ ਬਠਿੰਡੇ ਦਾ ਇਹ ਸਾਈਕਲ ਟਰੈਕ ਹੈ ਦੋਸਤੋ, ਦੇਖ ਸਕਦੇ ਹੋ ਸਾਈਕਲ ਇਹ ਬਠਿੰਡੇ ਦਾ ਜਿਹੜਾ ਹੈਗਾ ਸ਼ਾਂਤੀ ਭਰਿਆ।
ਸੋਹਣਾ ਟਰੈਕ।
ਤੇ ਅੱਜ ਤਾਂ ਦੋਸਤੋ ਭਾਵੇਂ ਧੁੰਦ ਹੈ, ਇਸ ਕਰਕੇ ਧੁੰਦ 'ਚ ਜਿਹੜਾ ਹੈਗਾ ਤੁਹਾਨੂੰ ਪ੍ਰੋਪਰ ਨਹੀਂ ਇਹ ਜੱਜਮੈਂਟ ਹੋਣੀ, ਤੇ ਨਹੀਂ ਤਾਂ ਸੂਰਜ ਜਿਹੜਾ ਸਨਸੈਟ ਪੁਆਇੰਟ ਬਹੁਤ ਸੋਹਣਾ ਹੈ। ਤੇ ਖੱਬੇ ਪਾਸੇ ਨਹਿਰ ਸੁੱਕੀ ਹੋਈ ਹੈ। ਪਿਆਰਾ ਪਿਆਰਾ ਇਹ ਸਾਈਕਲ ਟਰੈਕ।
ਪੈ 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 ਕਰਦੀ ਰਹੀ।
ਉਹ ਜਿਹੜਾ ਸੱਜੇ ਪਾਸੇ ਇਹਦੇ ਹੈਗਾ ਫੋਰੈਸਟ ਡਿਪਾਰਟਮੈਂਟ ਦਾ ਜ਼ਖੀਰਾ ਜੰਗਲ ਜੰਗਲ, ਤੇ ਖੱਬੇ ਪਾਸੇ ਨਹਿਰ ਕੈਨਾਲ, ਭਾਵੇਂ ਕਿ ਹੁਣ ਉਹ ਸੁੱਕੀ ਹੋਈ ਹੈ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹਦੇ ਤੇ ਜਿਹੜਾ ਹੈਗਾ ਬਹਿਮਨ ਦੀਵਾਨਾ ਰਾੜਾ ਵਾਲਾ ਜਿਹੜਾ ਹੈਗਾ ਪੁਲ ਬਣ ਰਿਹਾ, ਇਸੇ ਕਰਕੇ ਨਹਿਰ ਸੁੱਕੀ ਹੈ। ਘੈਂਟ ਗੱਲਬਾਤ। ਇਸ ਟਰੈਕ 'ਤੇ ਵੀ ਯਾਰੋ ਮਤਲਬ ਕਿ ਸੁੰਨੇ ਥਾਂ ਜਿਹੇ 'ਚ ਬਣਿਆ ਹੋਇਆ, ਸ਼ਹਿਰ ਤੋਂ ਦੂਰ ਹੈ, ਇਸ ਲਈ ਇਸ 'ਤੇ cyccling ਕਰਨ ਲੋਕ ਬਹੁਤ ਘੱਟ ਆਉਂਦੇ ਆ, ਕਿਉਂਕਿ ਬਹੁਤ ਜ਼ਿਆਦਾ ਡਰ ਰਹਿੰਦਾ ਹੈ ਤੇ ਕਈ ਵਾਰੀ ਮੋਬਾਇਲ ਵਗੈਰਾ ਖੋਹ ਕੇ ਲੈ ਗਏ ਚੋਰ। ਵੈਸੇ ਦੋਸਤੋ ਬੁਰਾ ਹਾਲ ਹੀ ਹੈ ਹੁਣ ਇਸ ਟਾਈਮ 'ਤੇ ਪੰਜਾਬ ਦਾ, ਬਠਿੰਡੇ ਦਾ ਤਾਂ ਖਾਸ ਕਰਕੇ, ਕਿਉਂਕਿ ਪਤਾ ਨਹੀਂ ਆਪਾਂ ਨੂੰ ਲੱਗਦਾ, ਕਿਉਂਕਿ ਆਪਣੀ 10 ਤਰੀਕ ਨੂੰ ਹੋ ਗਈ ਸੀ ਸਕੂਟਰੀ, 10 ਤਰੀਕ ਨੂੰ ਹੋ ਗਈ ਸੀ ਸਕੂਟਰੀ ਚੋਰੀ। ਹਾਲੇ ਤੱਕ ਕੋਈ ਬਾਈ ਤਾਂ ਹੀ ਨਹੀਂ, ਨਾ ਕਿਸੇ ਪ੍ਰਸ਼ਾਸਨ ਨੇ ਨਾ ਪੁਲਿਸ ਨੇ ਕੁਛ ਕੀਤਾ, ਨਾ ਕਿਸੇ ਦਾ ਮੈਨੂੰ ਫੋਨ ਆਇਆ ਤੇ ਨਾ ਹੀ ਹਲੇ ਹੋਈ ਆਪਣੀ FIR। ਚਲੋ ਕੋਈ ਗੱਲ ਨਹੀਂ, ਹੋ ਜੂਗੀ, ਪਰ ਇਹ ਵੀ ਧੱਕਾ ਹੀ ਹੈ ਦੋਸਤੋ। ਤੁਸੀਂ ਦੇਖ ਲਓ ਵੀ ਇੱਕ ਤਾਂ ਬੰਦੇ ਦਾ ਸਮਾਨ ਚੋਰੀ ਹੋ ਜਾਂਦਾ ਤੇ ਇੱਕ ਉਹਦੇ ਨਾਲ ਚੱਕਰ ਲਗਾਉਂਦਾ ਥਾਣੇ ਦੇ ਵਾਰੀ ਵਾਰੀ, ਉਹਦੀ FIR ਦਰਜ ਨਹੀਂ ਹੁੰਦੀ। ਠੀਕ ਆ ਵੀ ਸਾਈਕਲ ਟਰੈਕ 'ਤੇ ਹੋਰ ਜ਼ਿਆਦਾ ਜਿਹੜੇ ਹੈਵੀ ਵਹੀਕਲ ਵੀ ਆਉਂਦੇ ਆ, ਹਲੇ ਹਟੇ ਨਹੀਂ ਗੇ। ਚੱਲ ਕੋਈ ਗੱਲ ਨਹੀਂ, ਇਹਨਾਂ ਨੇ ਵੀ ਆਉਣਾ, ਕਿਉਂਕਿ ਉੱਧਰੋਂ ਮੁਲਤਾਨੀਆਂ ਵਾਲਾ ਪੁਲ ਬਣ ਰਿਹਾ ਅਤੇ ਉੱਧਰੋਂ ਇਹ ਨਹਿਰ ਵਾਲਾ ਪੁਲ ਇਹ ਵੀ ਬਣ ਰਿਹਾ ਅਤੇ ਹੋਰ ਕੋਈ ਰਸਤਾ ਵੀ ਹੈ ਨਹੀਂ।
ਤੇ ਆਪਾਂ ਆਏ ਹਾਂ Evening cycling. Cycling ਦੋਸਤੋ ਕਰਨੀ ਚਾਹੀਦੀ, ਸਿਹਤ ਲਈ ਚੰਗੀ ਹੈ ਇਹ ਕਹਿੰਦੇ। ਜਿਹੜਾ ਤੁਹਾਡੀ ਹਾਰਟ ਰੇਟ, ਤੁਹਾਡਾ ਦਿਲ ਇਹਦੇ ਨਾਲ ਤੰਦਰੁਸਤ ਰਹਿੰਦਾ, ਤੁਹਾਡਾ ਸਰੀਰ ਤੰਦਰੁਸਤ ਰਹਿੰਦਾ। ਬਾਕੀ ਆ ਸੋਹਣੇ ਬੈਂਚ ਵੀ ਲੱਗੇ ਹੋਏ ਆ ਬੈਠਣ ਨੂੰ ਆਸੇ ਪਾਸੇ, ਪਰ ਥੋੜ੍ਹਾ ਜਿਹਾ ਸ਼ਹਿਰ ਤੋਂ ਸੁੰਨੇ ਥਾਂ ਹੋਣ ਕਰਕੇ ਇੱਧਰ ਹਜੇ cyccling ਪ੍ਰੋਪਰ ਨਹੀਂ ਹੁੰਦੀ, ਪਰ ਹੌਲੀ ਹੌਲੀ ਹੋ ਜੂਗੀ ਕਿਉਂਕਿ ਰਿੰਗ ਰੋਡ ਕਲੋਨੀਆਂ ਨਾਲ ਭਰ ਗਈ ਹੈ। ਆਹ ਇੱਕ ਬਜ਼ੁਰਗ ਬੈਠਾ ਹੈ ਵੀ ਸ਼ਾਇਦ ਸੈਰ ਕਰਨ ਆਇਆ ਹੋਊ। ਚਲੋ, ਤੇ ਇੱਧਰ ਫਿਰਦੀਆਂ ਬੱਕਰੀਆਂ ਜੰਗਲ ਦੇ ਵਿੱਚ ਚਰਦੀਆਂ ਹੋਈਆਂ ਜ਼ਖੀਰੇ 'ਚ। ਅੱਛਾ, ਇੱਕ ਹੋਰ ਗੱਲ ਦੋਸਤੋ, ਇੱਕ ਲੇਡੀਜ਼ ਬੱਕਰੀਆਂ ਚਾਰ ਰਹੀ ਹੈ ਤੇ ਆਪਾਂ ਕਹਿੰਦੇ ਹਾਂ ਵੀ ਲੇਡੀਜ਼ ਕੰਮ ਨਹੀਂ ਕਰਦੀਆਂ, ਮਤਲਬ ਇਹ ਵੀ ਇੱਕ ਵਧੀਆ ਗੱਲ ਲੱਗੀ ਮੈਨੂੰ। ਉਹ ਸਾਹਮਣੇ ਦੇਖ ਰਹੇ ਹੋ ਕਿੰਨਾ ਸੋਹਣਾ ਇਨਵਾਇਰਮੈਂਟ ਲੱਗਦਾ ਬੱਕਰੀਆਂ ਚਰਦੀਆਂ ਹੋਈਆਂ। ਤੇ ਉਹ ਸਾਹਮਣੇ ਪਹੁੰਚ ਗਏ ਆਪਾਂ ਭਾਈ ਸਾਹਿਬ ਰਿੰਗ ਰੋਡ 'ਤੇ। ਰਿੰਗ ਰੋਡ ਇਸ ਟਾਈਮ 'ਤੇ ਬਹੁਤ ਡਿਵੈਲਪਮੈਂਟ 'ਤੇ ਬਠਿੰਡਾ ਦੀ, ਬਹੁਤ ਸਾਰੀਆਂ ਕਲੋਨੀਆਂ 'ਤੇ ਬਣ ਚੁੱਕੀਆਂ। ਦੇਖ ਸਕਦੇ ਹੋ ਸਾਹਮਣੇ ਡ੍ਰੀਮ ਸਿਟੀ, ਉਹ ਬਹੁਤ ਦੂਰ ਤੱਕ ਫੈਲੀ ਹੋਈ ਹੈ ਡ੍ਰੀਮ ਸਿਟੀ ਹੈ, ਭਰੀ ਹੋਈ ਜਿਹੜੀ ਰਿੰਗ ਰੋਡ ਕਲੋਨੀਆਂ ਦੀ ਪੂਰੀ। ਕਿਆ ਬਾਤ ਹੈ, ਬਹੁਤ ਸੋਹਣਾ ਇਨਵਾਇਰਮੈਂਟ ਹੈ। ਪ੍ਰੋਜੈਕਟ ਉਹ ਦੇਖ ਸਕਦੇ ਹੋ ਤੁਸੀਂ ਕਿੰਨੀ ਘੈਂਟ ਵਧੀਆ ਦੂਰ ਦੂਰ ਤੱਕ ਫੈਲੀ ਹੋਈ, ਪਲਾਂਟ ਲੱਗੇ ਹੋਏ ਆ, ਦੂਰ ਦੂਰ ਤੱਕ ਫੈਲੀ ਹੋਈ ਧੁੰਦ, ਤੇ ਧੁੰਦ ਦੇ ਵਿੱਚ ਪੰਜਾਬ ਦੇ ਖੇਤਾਂ ਦਾ ਨਜ਼ਾਰਾ। ਸੂਰਜ ਬਿਲਕੁਲ ਨਹੀਂ ਦਿਸ ਰਿਹਾ ਦੋਸਤੋ, ਪਰ ਬਹੁਤ ਹੀ ਸੋਹਣਾ ਵਿਊ ਹੈ ਜੇਕਰ ਤੁਸੀਂ ਬਿਲਕੁਲ ਲਾਈਵ ਦੇਖਣਾ ਹੋਵੇ ਤਾਂ ਖੇਤਾਂ ਦਾ ਪਿਆਰਾ ਮਾਹੌਲ। ਇੱਧਰੋਂ ਜਾਂਦੀ ਹੈ ਟ੍ਰੇਨ ਦੀ ਲਾਈਨ। ਲੋ ਵੀ ਦੋਸਤੋ, ਆਪਾਂ ਲੈਣ ਆਏ ਸੀ ਨਜ਼ਾਰੇ ਤੇ ਕਰਨ ਆਏ ਸੀ cyccling. ਆਹ ਦੇਖ ਲਓ ਨੇ ਪੰਜਾਬ ਦੇ ਖੇਤਾਂ ਦੀ ਨੁਹਾਰ, ਭੇਡਾਂ ਬੱਕਰੀਆਂ ਚਰ ਰਹੀਆਂ, ਕਿਆ ਬਾਤ ਹੈ ਦੋਸਤੋ। ਸਾਹਮਣੇ ਹੈਗਾ ਇੱਕ ਬਹੁਤ ਵੱਡਾ ਪੈਲਸ, ਕਿਲ੍ਹਾ ਨੁਮਾ ਉਹ ਪੈਲਸ ਆ। ਇੱਧਰੋਂ ਹਾਲੇ ਧੁੰਦ ਆ, ਭਾਵੇਂ ਦਿਖਦਾ ਨਹੀਂ, ਪਰ ਤੁਹਾਨੂੰ ਦਿਖਾਵਾਂਗੇ ਬਿਲਕੁਲ ਉਹਦੇ ਸਾਹਮਣੇ। ਦੇਖ ਲਓ ਤੁਸੀਂ, ਇੱਕ ਪਾਸੇ ਅਮੀਰੀ ਤੇ ਇੱਕ ਪਾਸੇ ਗਰੀਬੀ। ਗਰੀਬੀ ਨਹੀਂ ਕਹਿ ਸਕਦੇ ਇਹਨੂੰ ਆਪਾਂ, ਚਲੋ ਹੈ ਤਾਂ ਮਿਹਨਤ ਆ ਉਹਨਾਂ ਦੀ, ਪਰ ਤੁਸੀਂ ਕਮਾਲ ਹੀ ਹੈ। ਦੇਖ ਲਓ ਸਰ ਕਿੰਨੀ ਘੈਂਟ ਚੀਜ਼ ਦਿਖ ਰਹੀ ਹੈ ਤੁਹਾਨੂੰ ਇਸ ਟਾਈਮ 'ਤੇ। ਇਹ ਮੌਕਾ ਹੀ ਹੁੰਦਾ, ਮੌਕਾ ਤੇ ਮੇਲ, ਆਹ ਦੇਖ ਸਕਦੇ ਹੋ। ਠੀਕ ਆ, ਤੇ ਉਹ ਦੇਖ ਲਓ ਫਿਰ ਤੁਸੀਂ, ਜਾਂਦੀਆਂ ਪੈਲਸ ਦੇ ਮੂਹਰ ਦੀ ਫਿਰ ਬੱਕਰੀਆਂ। ਐਵੇਂ ਥੋੜ੍ਹਾ ਕਿਤੇ ਗੱਲਬਾਤ ਆ, ਬੱਕਰੀਆਂ ਦੀ ਪੂਰੀ ਸ਼ਾਨ ਹੈ। ਦੋਸਤੋ, ਆਪਾਂ ਆ ਗਏ ਸੀ ਨਵਾਬ ਹਵੇਲੀ। ਨਵਾਬ ਹਵੇਲੀ ਤੁਸੀਂ ਦੇਖ ਰਹੇ ਹੋ ਪਿੱਛੇ ਮੇਰੇ ਸਾਰੇ ਆਸੇ-ਪਾਸੇ, ਤੇ ਇਹਦੇ 'ਤੇ ਆਪਾਂ ਬਹੁਤ ਛੇਤੀ ਕਰਾਂਗੇ ਸ਼ੂਟ। ਉਹ ਬਹੁਤ ਸੋਹਣੀ ਲੋਕੇਸ਼ਨ ਹੈ ਜਿਹੜੀ ਨਵਾਬ ਹਵੇਲੀ, ਬਹੁਤ ਵੱਡਾ ਸ਼ਾਹੀ ਜਿਹੜਾ ਪੈਲਸ ਹੈ ਇਹ ਬਠਿੰਡਾ ਮਲੋਟ ਰੋਡ ਤੇ। ਕਿਆ ਬਾਤਾਂ ਹੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀ cyccling ਵੱਲ ਨੂੰ ਤੇ ਕਰਦੇ ਹਾਂ cyccling. ਤੇ ਹਾਥੀ ਹੁਥੀ ਜੇ ਵੀ ਹੈਗੇ ਇੱਥੇ, ਵਾਹਵਾ ਕੁਛ ਹੈ ਬਣਿਆ ਹੋਇਆ ਵੈਸੇ। ਲੋ ਵੀ ਆਪਾਂ ਚੱਲਦੇ ਹਾਂ ਹੁਣ ਆਪਦੇ ਇੱਧਰੋਂ ਘਰਾਂ ਵੱਲ ਨੂੰ ਤੇ ਤੁਹਾਨੂੰ ਦਿਖਾ ਦਈਏ ਕਿਆ ਬਾਤਾਂ ਹੀ ਆ ਦੋਸਤੋ ਇਸ ਪੈਲਸ ਦੀਆਂ। ਬਸ ਕਿਲ੍ਹਾ ਨੁਮਾ ਹੀ ਸਮਝ ਲਓ, ਬਠਿੰਡੇ ਇੱਕ ਨਵਾਂ ਲਾਲ ਕਿਲ੍ਹਾ ਬਣ ਗਿਆ। ਇੱਕ ਲਾਲ ਕਿਲ੍ਹਾ ਦਿੱਲੀ ਹੈ ਤੇ ਇੱਕ ਇਹ ਬਠਿੰਡੇ ਆ। ਪੂਰੀ ਗੱਲਬਾਤ ਹੈ। ਆਹ ਹੈਗਾ ਮੇਨ ਗੇਟ ਤੇ ਆਹ ਆਪਣਾ ਹੈਗਾ cyccling ਤੇ ਆਹ ਹੈਗਾ ਲਾਲ ਕਿਲ੍ਹਾ। ਤੇ ਹੁਣ ਆਪਾਂ ਮਿਲਦੇ ਹਾਂ ਫਿਰ ਅੱਗੇ। ਸੋਹਣਾ ਜਿਹੜਾ ਰਸਤਾ ਹੈ, ਖੇਤਾਂ ਦਾ ਕੱਚਾ ਰਸਤਾ। ਥੋੜ੍ਹਾ ਜਿਹਾ ਮੌਸਮ ਤਾਂ ਅੱਜ ਸੀਗਾ ਫੋਗੀ ਫੋਗੀ ਫੋਗ ਫੋਗੀ ਫੋਗੀ, ਪਤਾ ਨਹੀਂ ਕੀ ਕਹਿੰਦੇ ਹੁੰਦੇ ਭਰਾਵਾ, ਸਾਨੂੰ ਇੰਗਲਿਸ਼ ਘੱਟ ਆਉਂਦੀ ਹੈ ਪੰਕਜ ਸ਼ਰਮਾ ਨੂੰ। ਲਓ, ਸੋਹਣਾ ਮਾਹੌਲ ਹੈ ਖੇਤਾਂ ਦਾ। ਤੇ ਉਹ ਸਾਹਮਣੇ ਹੈਗਾ ਜਿਹੜਾ ਬਠਿੰਡਾ ਮਲੋਟ ਰੋਡ 'ਤੇ ਚੜ੍ਹਦਾ ਰਿੰਗ ਰੋਡ ਦਾ ਓਵਰ ਬ੍ਰਿਜ। ਆਹ ਸਾਹਮਣੇ ਬਣਿਆ ਹੋਇਆ ਇੱਥੇ ਇੱਕ ਕ੍ਰਿਕਟ ਸਟੇਡੀਅਮ ਗ੍ਰੀਨ, ਜਿਹੜਾ ਕ੍ਰਿਕਟ ਕਲੱਬ ਹੈ ਇੱਕ, ਉਹ ਬਣਿਆ ਹੋਇਆ ਇੱਥੇ ਜੀ। ਲੈ ਦੋਸਤੋ, ਆਪਾਂ cyccling ਕਰਕੇ ਮੁੜ ਚੱਲੇ ਹਾਂ ਵਾਪਸ, Return to Bathinda, return to home. ਤੇ ਕਾਫੀ ਬਹੁਤ ਵਧੀਆ ਲੱਗਿਆ ਦੋਸਤੋ, Evening cycling ਜਿਹੜੀ ਕੀਤੀ ਹੈ, ਪੂਰੇ ਨਜ਼ਾਰੇ ਆਉਂਦੇ ਆ। ਸ਼ਾਮ ਨੂੰ ਮੌਸਮ ਵੀ ਵਧੀਆ ਹੈ ਤੇ ਤੁਸੀਂ ਵੀ ਬਾਹਰ ਬੂਰ ਨਿਕਲਿਆ ਕਰੋ, ਸੈਰ ਸੂਰ ਈਵਨਿੰਗ ਵਾਕ ਕਰਿਆ ਕਰੋ। ਜਾਂ ਉਹ ਸਾਹਮਣੇ ਬੰਦੇ ਖੜੇ ਆ ਕੁਝ ਪਤਾ ਨਹੀਂ ਕਿਹੋ ਜਿਹੇ, ਕਿਉਂਕਿ ਇੱਥੇ ਮੋਬਾਈਲ ਆਪਾਂ ਪਾਉਣੇ ਜੇਬ 'ਚ, ਕਿਉਂਕਿ ਇੱਥੇ ਮੋਬਾਈਲ ਖੋਹ ਕੇ ਭੱਜਣ ਵਾਲੇ ਬਹੁਤ ਹੈ। ਤੇ ਉਹ ਬੰਦੇ ਮੈਨੂੰ ਲੱਗਦਾ ਠੀਕ ਠਾਕ ਹੀ ਸੀ, ਪਰੰਤੂ ਇਸ ਸਭ ਤੋਂ ਵੱਡੀ ਅਣਹੋਣੀ ਇਸ ਟਰੈਕ ਦੀ ਇਹੀ ਹੈ ਦੋਸਤੋ ਵੀ ਇਸ ਟਰੈਕ ਤੇ ਮੋਬਾਈਲ ਕਾਫੀ ਖੋਹੇ ਜਾ ਚੁੱਕੇ ਆ। ਸ਼ਾਇਦ ਇਸੇ ਲਈ ਇੱਧਰ ਜਿਹੜੀ cyccling ਹਲੇ ਵਧੀ ਫੁੱਲੀ ਨਹੀਂ। ਬਾਕੀ ਸ਼ਹਿਰ ਤੋਂ ਦੂਰ ਵੀ ਹੈ, ਇਹ ਵੀ ਕੋਈ ਸ਼ੱਕ ਨਹੀਂ। ਤੇ ਬਿਲਕੁਲ ਸੁੰਨਸਾਨ ਆ, ਤੁਸੀਂ ਦੇਖ ਸਕਦੇ ਹੋ। ਕੁਛ ਮੌਸਮ ਇਸ ਤਰ੍ਹਾਂ ਦਾ ਹੈ। ਤੇ ਚਲੋ ਆਪਾਂ ਤਾਂ ਇਹੀ ਦੁਆ ਕਰਦੇ ਹਾਂ ਵੀ ਇਸ ਤੇ ਪੂਰੀ ਚਹਿਲ ਪਹਿਲ ਹੋਵੇ ਸਾਈਕਲਿਸਟਾਂ ਦੀ, ਕਿਉਂਕਿ ਬਠਿੰਡਾ ਸ਼ਹਿਰ ਦੇ ਵਿੱਚ ਜਿਹੜਾ ਸਾਈਕਲਿਸਟ ਬਹੁਤ ਨੇ, ਸਾਈਕਲਿਸਟਾਂ ਵਜੋਂ ਬਠਿੰਡਾ ਉਹ ਮੰਨਿਆ ਪਰਮੰਨਿਆ। ਬਠਿੰਡਾ ਦੇ ਸਾਈਕਲਿਸਟਾਂ ਨੂੰ ਦੇਖ ਕੇ, ਉਹਨਾਂ ਦੇ ਰੁਚੀਆਂ ਨੂੰ ਦੇਖ ਕੇ ਹੀ ਇਸ ਜ਼ਿਲ੍ਹੇ ਦੇ ਆਸੇ-ਪਾਸੇ ਦੇ ਜ਼ਿਲ੍ਹੇ ਫਰੀਦਕੋਟ, ਅਬੋਹਰ, ਮਾਨਸਾ, ਸੰਗਰੂਰ ਜਾਂ ਇਸ ਦੇ ਆਪ ਦਾ ਏਰੀਆ ਰਾਮਪੁਰਾ, ਭੁੱਚੋ ਵਗੈਰਾ, ਗੋਨਿਆਣਾ ਮੰਡੀ, ਇੱਥੇ ਜਿਹੜੀ cyccling ਵਧੀ ਫੁੱਲੀ ਹੈ।